ਕਦੇ ਬਰਗਰ, ਕਦੇ ਪੈਟੀ ਆ, ਕਦੇ ਕੁਛ। ਤੇਰੇ ਨਜ਼ਾਰੇ ਆ।
ਪੂਰੇ।
ਮਿਰਚਾਂ ਓਏ, ਕੀ ਹੋ ਗਿਆ? ਮਿਰਚਾਂ? ਕੀ ਕਹਿਣਾ ਤੂੰ, ਐਵੇਂ ਬੋਲੀ ਜਾਂਦਾ। ਚੱਲ ਸਕੂਟੀ 'ਚ ਤੇਲ ਵੀ ਪਾਉਣਾ ਅਜੇ, ਸਕੂਟੀ 'ਚ ਤੇਲ ਵੀ ਪਾਉਣਾ। Kurta Pjama ਲਿਆਂਦਾ ਇਹਦਾ ਤੇ ਸ਼ੂਜ਼ ਲਿਆਂਦੇ ਸਕੂਲ 'ਚ ਪਾਉਣ ਨੂੰ, ਬਲੈਕ ਜਿਹੇ ਕਲਰ ਦੇ ਸਕੂਲ ਸ਼ੂਜ਼ ਆ ਤੇ ਬੜੇ। Sat Shri akal ਜੀ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਦੇ ਵਲੌਗ ਚ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ, ਕੁਛ ਵਧੀਆ ਹੀ ਕਰਦੇ ਪਏ ਹੋਵੋਗੇ। ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਹੋਈ ਹੈ ਨਵੇਂ ਦਿਨ ਨਵੀਂ ਸਵੇਰ ਨਾਲ। 11:52 ਹੋ ਗਏ ਤੇ ਕਾਰ ਆਪਾਂ ਕਰ ਲਈ ਸਟਾਰਟ, ਕਾਰ ਦੀ ਬੱਤੀ ਜਗੀ ਜਾਂਦੀ ਹੈ। ਕਾਰ ਕਹਿੰਦੀ ਤੇਲ ਪਵਾਓ, ਉਹਨਾਂ ਤਾਂ ਪੈਣਾ ਹੀ ਹੈ ਭਾਈ। ਤੇ ਚੱਲੇ ਸੀ ਮਾਰਕੀਟ, ਕੰਮ ਜਿਹਾ ਸੀਗਾ, ਡਾਕਟਰ ਕੋਲ ਜਾ ਕੇ ਆਉਣਾ ਸੀਗਾ ਤੇ ਉਹ ਚੱਲੇ ਸੀ। ਉਸ ਤੋਂ ਬਾਅਦ ਫਿਰ ਇੱਕ ਦੋ ਕੰਮ ਹੋਰ ਨੇ, ਉਹ ਕਰਨੇ ਨੇ। ਤੇ ਚਲਦੀ ਚਲਦੀ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਯਾਰ, ਕਮੈਂਟ ਕਰ ਦਿਆ ਕਰੋ, ਸਾਰਾ ਕੁਛ ਕਰਿਆ ਕਰੋ ਯਾਰ, ਹੌਸਲਾ ਅਫਜ਼ਾਈ ਹੁੰਦੀ ਹੈ ਬੰਦੇ ਦੀ। ਤੇ ਕਾਰ ਕਰ ਲਈ ਸਟਾਰਟ ਆਪਾਂ, ਹੁਣ ਚੱਲਦੇ ਹਾਂ ਬਾਹਰ, ਕੱਢਦੇ ਹਾਂ ਕਾਰ ਮਾੜੀ, ਮੈਂ ਕਿਹਾ ਚੱਲ ਗਰਮ ਹੋ ਜੇ। ਬਾਕੀ ਮੌਸਮ ਅੱਜ ਗਰਮੀ ਹੋ ਰਹੀ ਹੈ, ਗੁੰਮ ਜਿਹਾ ਹੋਇਆ ਪਰ ਰੱਬ, ਬੱਦਲ ਬੁੱਦਲ ਬਣੇ ਹੋਏ ਨੇਗੇ। ਬਾਰਿਸ਼ ਸਵੇਰੇ ਹਲਕੀ ਮੋਟੀ ਜਿਹੀ ਹੋਈ ਸੀ, ਜ਼ਿਆਦਾ ਨਹੀਂ ਹੋਈ। ਤੇ ਚਲੋ ਕੱਢ ਲਈਏ ਕਾਰ ਬਾਹਰ, ਫਿਰ ਇੱਕ ਵਾਰੀ ਵਾਹਿਗੁਰੂ ਮਿਲਦੇ ਹਾਂ, ਇੱਕ ਵਾਰੀ ਚੱਲੀਏ ਫਿਰ ਬਾਹਰ ਕੱਢ ਲਈਏ ਕਾਰ, ਫਿਰ ਮਿਲਦੇ ਆਂਗੇ ਥੋੜ੍ਹੀ ਦੇਰ ਨੂੰ। ਬਾਜ਼ਾਰ ਜਾਂਦੇ ਹਾਂ, ਡਾਕਟਰ ਕੋਲ ਜਾਂਦੇ ਹਾਂ, ਦੇਖਦੇ ਕੀ ਕਹਿੰਦਾ ਡਾਕਟਰ, ਦਵਾਈ ਦਵਾ ਕੇ ਲਿਆਉਣੀ ਆ ਮੈਡਮ ਨੂੰ, ਫਿਰ ਮਿਲਦੇ ਹਾਂ ਥੋੜ੍ਹੀ ਦੇਰ ਨੂੰ।
ਟੇਢੇ ਲਗਾਏ हैं सीधे बनाए हुए हैं।
ਇਹ ਸਹੀ ਕਰਨਗੇ ਨਾ, ਇਹ ਤਾਂ ਕਨੈਕਸ਼ਨ ਕਨੁਕਸ਼ਨ ਵੀ ਕਰਨਗੇ। ਇਹ ਤਾਂ ਲਾਏ ਤਾਂ ਸੋਹਣੇ ਖੰਭੇ ਦੇਖ, ਬਣਾ ਦੇਣਾ ਕਹਿੰਦੇ ਗ੍ਰੀਨ ਸਿਟੀ ਜਮਾ
बड़े ग्रीन सिटी बनाएंगे।
ਹੈ, ਪੂਰੀ ਚੋਟੀ ਦੀ ਸਿਟੀ ਬਣਾ ਦੇਣਗੇ।
वो कहाँ लेके जाएंगे आज मेरे लाल को? कौन सा मंदिर है वो? ये लाल वाला, ये वाला मंदिर
ਉਹ ਤਾਂ ਨਹੀਂ, ਉਹ ਤਾਂ ਗਊਸ਼ਾਲਾ ਵਾਲੇ ਪਾਸੇ ਆ,
वो कहाँ पे है?
ਇੱਧਰ ਹੈਗਾ।
अच्छा,
ਬਾਕੀ ਕੀ ਪਤਾ ਲੱਗਦਾ ਸਾਨੂੰ ਕੀ ਕਰਨਗੇ।
आप फूल पौधे भी लगाएंगे?
ਕਰਨਗੇ ਸਾਰਾ ਪੱਕਾ ਕਰਨਗੇ, ਟਾਈਲਾਂ ਲਾਉਣਗੇ
कहाँ?
ਤਾਂ ਫੁੱਟਪਾਥ ਤੇ, ਹੋਰ ਕਿਤੇ ਰੇਲਿੰਗ ਲੱਗੂਗੇ, ਇਹ ਤਾਂ ਬਹੁਤ ਕੁਛ ਹੋਣ ਵਾਲਾ ਹੈ। ਆਹ ਆਉਂਦੇ ਪਏ ਕਾਵੜੀਏ, ਕਾਵੜ ਲੈ ਲੈ ਕੇ। ਉਹ ਸ਼ਿਵ ਜੀ ਬਿਠਾ ਰੱਖਿਆ
शिवरात्रि है ना।
ਗਿਆ ਕਿਉਂ ਨਹੀਂ ਤੂੰ? ਸਾਰੇ ਬੱਚੇ ਗਏ, ਜਦੋਂ ਤੂੰ ਚਲਾ ਜਾਂਦਾ, ਤੈਨੂੰ ਕੀ ਹੁੰਦਾ ਸੀ ਜਾਣ ਨੂੰ? ਡਰ ਲੱਗਦਾ ਪਿਆ ਸੀ ਆ? ਵੈਨ ਤੇ ਫਿਰ ਕੀ ਹੋ ਗਿਆ, ਵੈਨ ਤੇ ਲੈ ਕੇ ਜਾਂਦੇ ਤੈਨੂੰ। ਪਤਾ ਕੌਣ ਆਇਆ ਨਾਲ ਮੇਰੇ? ਕੌਣ ਆਇਆ ਦੱਸ? ਅੱਜ ਤਰਨਵੀਰ ਨੂੰ ਕੌਣ ਕੌਣ ਲੈਣ ਆਇਆ ਸਕੂਲੋਂ? ਹੈਂ? ਤੇ ਹੋਰ ਕੌਣ ਆਇਆ? ਉਹਦੇ ਕਾਰ 'ਚ ਕੌਣ ਬੈਠਾ ਹੁੰਦਾ? ਉਹ ਖੜ੍ਹੀ ਕਾਰ ਦੇਖ। ਆਹ ਦੇਖ ਇੱਧਰ।
ਨਹੀਂ।
ਫੇਰ ਆਪ ਚਲਾ ਜਾਂਦਾ ਨਾ।
ਮੈਂ ਪਾਪਾ ਜਾ ਰਹੇ।
ਹੈਂ? ਵਧੀਆ, ਤੈਨੂੰ ਉੱਥੇ ਦਿਖਾਉਂਦੇ, ਝੂਲੇ ਵੀ ਲੱਗੇ ਹੋਏ ਸੀ ਉੱਥੇ, ਪਾਰਕ ਹੈ ਨਾਲ। ਪਾਰਕ ਸੀ ਉੱਥੇ ਨਾਲ, ਝੂਲੇ ਸੀਗੇ।
झूला था, वहाँ जाया था, था।
ਚਲਾ ਜਾਂਦਾ ਹੋਣਾ। ਝੂਲੇ।
ਬੋਲੀ ਵਾਈ ਮਿੱਕੀ ਮਾਊਸ ਹੈ।
ਸਾਰਾ ਕੁਛ ਸੀ ਉੱਥੇ, ਝੂਲੇ ਲੱਗੇ ਹੋਏ ਆ ਉੱਥੇ ਨਾਲ।
गया क्यों नहीं?
मुझे पापा साथ भी जाना है।
पापा साथ जाएगा?
हाँ जी।
ਤੇ ਪਾਪਾ ਨਾਲ ਚਲਾ ਜਾਈਂ ਫਿਰ। ਸਾਰੇ ਕਿਤੇ ਪਾਪੇ ਨਾਲ ਹੀ ਜਾਈਂ, ਇਕੱਲਾ ਚਲਾ ਜਾਂਦਾ ਹੁਣ ਨਾਲ। ਬੱਚੇ ਗਏ ਸੀ ਨਾਲ, ਫਰੈਂਡ ਨਾਲ ਚਲਾ ਜਾਂਦਾ।
अपने फ्रेंड साथ चले जाते आप।
ਹੈਂ ਓਏ?
गए क्यों नहीं आपके अपने फ्रेंड साथ? अपने
ਬਾਂਦਰ, ਕਿੱਧਰ ਚੱਲਿਆ? ਬਾ ਫੋਨ ਛੱਡਿਆ, ਹੁਣ ਆ ਫੜ ਲੂਗਾ ਸਾਈਕਲ ਜਿਹਾ। ਤੈਨੂੰ ਕਹਿੰਦੇ ਕੀ ਹੈ? ਹੈਂ? ਹੈਂ? ਕੀ ਕਹਿੰਦੇ ਇਹਨੂੰ, ਜਿਹੜਾ ਚਲਾਉਂਦਾ ਇਹ? ਕਰੋਕਸ ਪਾ ਲੈ। ਉਹ ਕਰੋਕਸ ਪਾ ਲੈ, ਸ਼ੂਜ਼ ਨਾ ਪਾ, ਗਰਮੀ ਹੈਗੀ ਐ। ਨੇਰੀ ਲਾ ਲਾ। ਕਦੇ ਬਰਗਰ, ਕਦੇ ਪੈਟੀ ਆ, ਕਦੇ ਕੁਛ। ਤੇਰੇ ਨਜ਼ਾਰੇ ਆ।
पूरे।
ਮਿਰਚਾਂ ਓਏ, ਕੀ ਹੋ ਗਿਆ? ਮਿਰਚਾਂ? ਤੇ ਪੈਟੀ ਦਾ ਹਾਲ ਦੇਖ ਤੂੰ ਕੀ ਕਰਿਆ। ਕੀ ਕਹਿਣਾ ਤੂੰ? ਐਵੇਂ ਬੋਲੀ ਜਾਂਦਾ। ਚੱਲ। ਸਕੂਟੀ 'ਚ ਤੇਲ ਵੀ ਪਾਉਣਾ ਅਜੇ, ਸਕੂਟੀ 'ਚ ਤੇਲ ਵੀ ਪਾਉਣਾ। ਇਹਦੇ ਵਾਸਤੇ ਸ਼ੂਜ਼ ਤੇ ਇਹਦਾ Kurta Pjama ਸੀਪਣ ਦਿੱਤਾ, ਉਹ ਲੈ ਕੇ ਆਉਣੇ ਹੈਗੇ। ਚੱਲੇ ਸੀ ਬਾਜ਼ਾਰ ਹੁਣ। ਚੱਲ ਕਰ ਸਟਾਰਟ।
ਬਸ ਰੇਸ ਨਾ ਦੇਈਂ ਕਿਤੇ ਨਾ। ਚੱਲ ਚੱਲੀਏ। Kurta Pjama ਲਿਆਂਦਾ ਇਹਦਾ ਤੇ ਸ਼ੂਜ਼ ਲਿਆਂਦੇ ਸਕੂਲ 'ਚ ਪਾਉਣ ਨੂੰ। ਬਲੈਕ ਜਿਹੇ ਕਲਰ ਦੇ ਸ਼ੂਜ਼ ਆ ਤੇ ਬੜੇ ਇਹਨੂੰ ਪਸੰਦ ਆਏ। ਮੋਰਾ ਹੋ ਗਿਆ ਬੂਟ ਚੱਪਲ, ਉਹਦਾ ਖਹਿੜਾ ਨਹੀਂ ਛੱਡਦਾ। ਮੈਂ ਕਿਹਾ ਨਵੇਂ ਅੱਜ ਕਹਿੰਦਾ ਮੈਂ ਲੈ ਕੇ ਨਹੀਂ ਆਉਣੇ, ਫਿਰ ਵੀ ਮੈਂ ਨਵੇਂ ਉਹਦੇ ਨਾਲ ਦੇ ਦਵਾ ਲਿਆਇਆ ਇਹਨੂੰ। ਸੇਮ ਦਵਾ ਕੇ ਲਿਆਇਆ ਤਾਂ ਲਏ ਨੇ, ਨਹੀਂ ਕਹਿੰਦਾ ਮੈਂ ਨਹੀਂ ਲੈਣੇ, ਮੈਂ ਉਹੀ ਪਾਊਂਗਾ। ਤੇ ਸੇਮ ਫਿਰ ਉਹਦੇ ਨਾਲ ਦੇ ਮਿਲ ਗਏ, ਉਹ ਲੈ ਕੇ ਆਇਆ, ਕਹਿੰਦਾ ਉਹ ਪਾ ਲੂੰਗਾ, ਹੁਣ ਪਾ ਲੂੰਗਾ ਕਹਿੰਦਾ ਮੈਂ। ਤੇ ਇਹਦਾ Kurta Pjama ਸੋਮਵਾਰ ਨੂੰ ਇਹਨੇ ਸਕੂਲ 'ਚ ਪਾ ਕੇ ਜਾਣਾ, ਤੀਆਂ ਦਾ ਪ੍ਰੋਗਰਾਮ ਹੈ ਤੇ ਉਹਦੇ ਕਰਕੇ। ਤੇ ਇਹ ਲੈ ਕੇ ਨਾਲ ਹੀ ਗਿਆ ਸੀ ਮੇਰੇ, ਫਿਰ ਇਹਨੂੰ ਘਰੇ ਛੱਡਣ ਆਇਆ। ਹੁਣ ਚੱਲੇ ਦੋਸਤ ਕੋਲੇ, ਕੰਮ ਹੈ ਛੋਟਾ ਜਿਹਾ, ਉਹ ਕਰਕੇ ਆਉਣਾ, ਤੁਹਾਨੂੰ ਉੱਥੇ ਹੀ ਮਿਲਦੇ ਆ ਫਿਰ ਥੋੜ੍ਹੀ ਦੇਰ ਨੂੰ। ਜਾਈਏ ਫਰੈਂਡ ਲਵੇ, ਫਿਰ ਮਿਲਦੇ ਆ ਜੀ। ਓਏ।
ਚਾਚਾ।
ਹਾਂ।
ਤੇ ਗੈਰੀ ਦੇ ਨਾ।
ਹਾਂ।
ਪੰਜ ਟੀਕੇ ਲੱਗ ਗਏ।
ਗੈਰੀ ਦੇ?
ਹਾਂ।
ਅੱਛਾ, ਚੱਲ।